ਅੱਜ ਆਪਾਂ ਬਣਾਉਣ ਜਾ ਰਹੇ ਹਾਂ ਬਹੁਤ ਵਧੀਆ ਡਿਸ਼। ਕੀ ਕੀ ਇਹਦੇ ਵਿੱਚ ਸਮਾਨ ਪਾਉਣਾ, ਆਪਾਂ ਤੁਹਾਨੂੰ ਸਾਰਾ ਦੱਸਾਂਗੇ, ਠੀਕ ਆ ਜੀ? ਚਲੋ ਚੱਲਦੇ ਹਾਂ ਹੁਣ ਆਪਾਂ ਡਿਸ਼ ਬਣਾਉਣ ਵਾਸਤੇ। ਇਹ ਨਾ ਪਹਿਲਾਂ ਘਿਓ ਵਾਲਾ ਆਪਣੇ ਭਾਂਡਾ ਲਿਆ ਤੇ ਇਹਦੇ ਵਿੱਚ ਘਿਓ ਬਣਾਇਆ ਸੀ ਆਪਾਂ ਨੇ, ਉਸੇ ਦੇ ਵਿੱਚ ਹੀ ਆਪਾਂ ਸੁੱਕਾ ਆਟਾ ਭੁੰਨਣਾ। ਹੁਣ ਆਟਾ ਭੁੱਜ ਗਿਆ। ਹੁਣ ਪਹਿਲਾਂ ਆਪਾਂ ਇਹਦੇ ਵਿੱਚ ਪਾਵਾਂਗੇ ਮਿਲਕ ਪਾਊਡਰ, ਯਾਨੀ ਕਿ ਸੁੱਕਾ ਦੁੱਧ। ਇਹਨੂੰ ਮਿਕਸ ਕਰ ਦਾਂਗੇ। ਹੁਣ ਇਹਦੇ ਵਿੱਚ ਜਿਹੜਾ ਆਪਣੇ ਘਿਓ ਬਣਾਇਆ ਸੀ, ਉਸ ਤੋਂ ਬਾਅਦ ਜਿਹੜਾ ਘਿਓ ਦਾ ਸਮਝ ਲਓ ਬੂਰਾ ਜਿਹਾ ਹੁੰਦਾਗਾ, ਛਿੱਦੀਆਂ ਜਿਹੀਆਂ ਕਹਿ ਦਿੰਦੇ ਆ, ਇਹਨੂੰ ਆਪਾਂ ਮਿਕਸ ਕਰ ਦਾਂਗੇ। ਉਸ ਤੋਂ ਬਾਅਦ ਥੋੜਾ ਜਿਹਾ ਆਪਾਂ ਇਹਦੇ ਵਿੱਚ ਦੁੱਧ ਪਾਵਾਂਗੇ। ਇਹਨੂੰ ਆਪਾਂ ਹੁਣ ਇਹਦੇ ਵਿੱਚ ਪਾਵਾਂਗੇ ਸ਼ੱਕਰ, ਤੁਸੀਂ ਇਹਦੇ ਵਿੱਚ ਚੀਨੀ ਵੀ ਪਾ ਸਕਦੇ ਹੋ, ਤੇ ਇਹਨੂੰ ਮਿਕਸ ਕਰਾਂਗੇ। ਉਹ ਆਪਣਾ ਬਣ ਕੇ ਤਿਆਰ ਆ। ਹੁਣ ਆਪਾਂ ਇਹਨੂੰ ਪਲੇਟ 'ਚ ਕੱਢਾਂਗੇ। ਪਲੇਟ ਦੇ ਵਿੱਚ ਕੱਢ ਕੇ ਨਾ ਇਹਨੂੰ ਆਪਾਂ ਸੈੱਟ ਕਰਾਂਗੇ। ਲਓ ਜੀ, ਹੁਣ ਆਪਾਂ ਇਹਨੂੰ ਕੱਟਦੇ ਆਂ। ਇਸ ਤਰੀਕੇ ਨਾਲ ਆਪਾਂ ਇਹਦੇ ਪੀਸ ਕਰ ਲਾਂਗੇ।